ਤੋ ਹੁਣੇ ਇੱਕ ਵੀਰ ਪਰਸਰਮੇਂ ਰੈਲਰ ਦੀ ਜੋ ਕਮਾਨ ਹਸਪਤਲ ਹੈ ਉਹਦੇ ਵਿੱਚੋਂ ਇੱਕ ਵਾਰ ਪੰਜਾਬੀ ਪਰਮੋਟਰ ਸਿੰਘ ਦੀ ਧੇਰਾਣਾ ਨੇ ਅੱਜ ਉਹਨਾਂ ਦੇ ਨਾਲ ਜੋ ਮੇਰੇ ਮਨ ਵੀ ਪਾਉਣਾ ਹੈ ਕਿ ਜੋ ਜਥਾ ਸੇਵਾ ਕਰ ਰਿਹਾ ਹੈ ਜਿਨ੍ਹਾਂ ਦੇ ਨਾਲ ਗੁਰਪ੍ਰਮੋਟਰ ਸਿੰਘ ਜੀ ਪੰਥੀ ਜੈਸੀ ਗੁਰੂ ਦੀ ਸੇਵਾ ਕਰਦੇ ਜਿਵੇਂ ਪਰਮੋਟਰ ਸਿੰਘ ਦੀ ਧੇਰਾ ਹੈ ਉਹਨਾਂ ਨੂੰ ਬੇਨਤੀ ਕਰ ਰਿਹਾ ਹੈ ਪਰੇਸਨ ਨੇ ਸਟੇਟ ਕੀਤਾ ਅdirname ਉਹ ਕਾਮਰਸ ਰਿਜੀਨਨ ਦੇ ਘਰ ਵਿੱਚ ਹਾਜ਼ਰ ਆਪਣੇ ਵੱਲੋਂ ਬਜਰਦਾ ਦੀ ਸੁਭਾਣਨੀ ਪੇਸ਼ ਕਰਦਾ ਸਰਵ ਸੰਗਤ ਨੂੰ ਸ਼ਾਮ ਨੂੰ ਦਾ ਆਉਣ ਵਾਲਾ ਪ੍ਰੋਗਰਾਮ ਯਾਦ ਰੀ ਨਿਰਧਾਰਨ ਕੀਤਾ ਹੈ ਬਹੁਤ ਆਵੇ ਲਾਈਵ ਹਰ ਉਸ ਦਾ ਹਾਜ਼ਰ ਦਾ ਸੰਗਤ ਦੀ ਹੋਰ ਬਾਤ ਕਰਨਾ ਚਾਹੀਦਾ ਜੇ ਕਿ ਬੈਕ ਗ੍ਰਾਉਂਡ ਹਨ ਸਰਦਾਰਾਂ ਦੀ ਉਹ ਤਪਲੇ ਨਾਲ ਬਾਤਾਂਾਂ ਦੀ ਬਾਸ ਕਹਣਾ ਦਾ ਰੋਗ ਜਿਹੜਾ ਹੋਤਾ ਹੈ ਉਸਾਂ ਤੋਂ ਜਿਆਦਾ ਵੀ ਦਰੂ ਦਾ ਬੜਾ ਘਾਹਰਾ ਆਦਾ ਹੋਊਗਾ ਹੋਰਲਾ ਕਰੂੰਗਾ ਅਜੀ ਜਲ ਵੀ ਜਿਲ ਜਾਵੇ ਤੁਹਾਡੇ ਕੋਲ ਕੇ ਦਰਸ਼ਨ ਕਰ ਲਿਆ ਕਰਾਂਗੇ ਉਹਨੂੰ ਵਾਹ ਹੈ ਕਿ ਮੈਂ ਵੀ ਕੁਝ ਤੁਹਾਡੇ ਨਾਲ ਕਰਾਂ ਤੇ ਬਾਕੀ ਕੋਈ ਮਨਸਾਰ ਨੂੰ ਵੀ ਇਹ ਤਾਂ ਉਹ ਗੱਲਾਂ ਹੈ ਮਾਵਾ ਦੀਆਂ ਜਿਹੜਾ ਨਾ ਹੋ ਗਈਆਂ ਨਹੀਂ ਹੁਣ ਕਰਦੇ ਹੀ ਕੋਣ ਲੱਭੇ ਇੱਕ ਕਰਕੇ ਕੋਣ ਲੱਗੇ ਆ ਫੇ ਅਸੀਂ ਆਪਣੇ ਘਰ ਦੇ ਇਕੱਠੇ ਹੋਏ ਆ ਕੋਈ ਕਿਸੇ ਨੂੰ ਸੁਣਾਉਣ ਵਾਲੇ ਕਰਦੇ ਆਪਾਂ ਸੁਣਨ ਵਾਲੇ ਆ ਘਰ ਦੇ ਸੁਣਾਉਣ ਵਾਲੇ ਆ ਫਿਰ ਮੈਂ ਵੀ ਇਹ ਛੀਨ ਤਸਵੀਰ ਨਹੀਂ ਲੈਣੀ ਛੋਟੀ ਜਿਹੀ ਹੋਰ ਮੈਂ ਅਜੇ ਕਰਨੀ ਹੈ ਉਹ ਬਹੁਤ ਬੜੀ ਖੁਸ਼ੀ ਦਾ ਹੈ ਇੱਕ ਬਹੁਤ ਬੜੀ ਖੁਸ਼ੀ ਦੀ ਗੱਲ ਹੈ ਮੈਨੂੰ ਲੱਗੇ ਭੁੱਲ ਗਿਆ ਚੇਤਾ ਮੈਂ ਦਰਸ਼ਨ ਕਰ ਕਾ ਜੇ ਆਦਾਈ ਮੈਂ ਫਿਰ ਸਰਪੰਚ ਜੀ ਨੂੰ ਪੁੱਛਿਆ ਤੇ ਮੈਨੂੰ ਕੋ ਦੇਖਾ ਪੈਂਦਾ ਹੈ ਕਿ ਸਾਡੇ ਮਾਸਟਰ ਸਰਦਾਰ ਸਾਹਿਬ ਸਰਦਾਰ ਸਿੰਘ ਜੀ ਉਹ ਹੈ ਮਾਸਟਰ ਸਾਹਿਬ ਸਾਡੇ ਫਤਗੰਦੇ ਵੀ ਮਾਨ ਦਿਖਾਈ ਛੋਟੇ ਛੋਟੇ ਇਹਨਾਂ ਕੋਲੋਂ ਵੀ ਸੰਭਾਲ ਲੈਂਦੇ ਨੇ ਖਾਂ ਕਰਕੇ ਕੋਈ ਨੂੰ ਸਾਥ ਨਹੀਂ ਤੈਨੂੰ ਦੇ ਸ਼ਗਿਰਦ ਨੇ ਇਹਨਾਂ ਨੇ ਇਹਨਾਂ ਤੋਂ ਬੜਾ ਕੋਈ ਸਿੱਖਿਆ ਬਹੁਤ ਨੌਜਵਾਨ ਆ ਰਹੇ ਨੇ ਕੋਲ ਕੋ ਬੜਾ ਕੋਈ ਸਿੱਖਿਆ ਤਵਲੇ ਜੀ ਤੋਂ ਹੌਲਕੇ ਵਿੱਚ ਇਹ ਕਿ ਕਮਾਲ ਮਾਸਟਰ ਸਾਹਿਬ ਹਨ ਉਹਨਾਂ ਦੇ ਬੱਚੇ ਮਾਨਕ ਵਰਗੇ ਜੋ ਪੰਜਾਬ ਦੇ ਕੰੱਈਏ ਐਸੋ ਇੱਕ ਜਨਮ ਦਾ ਅਰੰਭ ਨੂੰ ਤੁਹਾਨੂੰ ਕੀ ਲੱਗਦਾ ਹੋਊਗਾ ਰੁਕਾ ਜਿਆ ਕਿਉਂਕਿ ਬੇਝੱਗੇ ਜਿਹੜੇ ਅੱਜ ਅਜਿਹਾ ਪੈਦਾ ਹੋਏ ਪਰ ਅਜੀਬ ਵੀ ਮਾਰਾ ਮੋੜ ਦਾ ਸਾਧਨ ਤੋਂ ਸਿੱਖਿਆ ਆਈ ਹੈ ਐ ਸੁਰੰਗੀ ਨੂੰ ਆਦਮੀ ਹਾਰੇ ਗੁਰ ਨਹੀਂ ਕਰ ਸਕਦਾ ਇਹ ਬੇਵသား ਨਕਲੀ ਮੁਰਦਾ ਚੰਗੀਆਂ ਵਿੱਚੋਂ ਨੰਗਨੇ ਬਿਲਾ ਦੇਣੇ ਉਸ ਤਰ੍ਹਾਂ ਦੇ ਲੋਕਾਂ ਦਾ ਕੰਮ ਹੈ ਇਸ ਕਰਕੇ ਮੈਂ ਕਹਿੰਦਾ ਕਿਰੇ ਪ੍ਰਣਾਮ ਜਿਹਾ ਆਜੇ ਜਦ ਜੇ ਮੈਂਬਰਾਂ ਪਹਿਲੇ ਕੁੰਦਨ ਸਿੰਘ ਜੀ ਮੇਰੇ ਨਾਲ 12 14 ਸਾਲ ਰਹੇ ਕਿਸ਼ਮ ਸਿੰਘ ਜੀ ਵੀ ਇਹ ਵਡਰ ਬੰਨ ਕੇ ਸੈਨਰ ਸੀ ਜਗੇਦਾਰ ਸੀ ਪੰਡਤ ਬਚਨ ਸਿੰਘ ਜੀ ਯਾਨੀ ਦਇਆ ਸਿੰਘ ਜੀ ਯਾ ਦਾ ਇਹ ਮੈਂਬਰ ਸਾਡੇ ਕੋਲ ਇਸ ਤਰ੍ਹਾਂ ਘੋਂ ਘੋਂ ਕੇ ਆਉਂਦੇ ਨੇ ਮੈਂਬਰ ਉਹੀ ਹੈ ਇਨ ਕਰਕੇ 75 ਸਾਲ ਜਿੰਨੇ ਹੋ ਗਏ ਬੇਖਾਂਸਾ ਕੁੰਦਨ ਮਹਾਰਾਜ ਨੇ ਸਾਧਨਾ ਕਰਕੇ ਖੰਬੇ ਬੰਨ ਮਸੰਦ ਬੈਠੀਆਂ ਕਰਦੇ ਸਾਡ ਬੜੀਆਂ ਹਾਂ ਗੋਗਰਾ ਹਰਖੰਦ ਜਮਾਲਾ ਤੇ ਫਿਰਮਰ ਨੇ ਸਰਗੁਨੀ ਸਾਹਿਬ ਦੀਆਂ ਕੜੀਆਂ ਉਜਾਰਦੇ ਵੇਖਣ ਵਾਲੇ ਵੀ ਇੰਜ ਪ੍ਰਤੀਤ ਹੁੰਦਾ ਸੀ ਕਿ ਇਹਨਾਂ ਦੀ ਸਵਾ ਦੇ ਦੇਵ ਦੇ ਧਰਤੀ ਦੇ ਆਨ ਬਰਾਜੇ ਹਨ ਛੱਜੇ ਪਟਨ ਘਰਪੁਰ ਪਾਰੀ ਸੂਰ ਵਿੱਚ ਦਾਸਰੇ ਦਰਬਾਰ ਮੋਢੇ ਗਮਾਂ ਤੀਰਾਂ ਭਰੇ ਪਰਦੇ ਹਰਬੰਦੇ ਕੜੀਆਂ ਦੀਆਂ ਜੀਣੀਆਂ ਭਲੀਆਂ ਹੋਈਆਂ ਗੋੜੇ ਦਰਤਾਰੇ ਸਿਰ ਦੇ ਚੱਕਰ ਕਲੇ ਨੂੰ ਨਾਲ ਕਲਾ ਖੜਗਲਾ ਸੂਰ ਵਿੱਚ ਜਾਂ ਕਰਦੇ ਸਰਖੰਡ ਦੇ ਹੁੰਦਨ ਸਰਖੰਡ ਦੇ ਮੰਜਨ ਮੰਜਨ ਪਰ ਪੱਛੇ ਉਹ ਜੰਗ ਦੀਆਂ ਜਾਂ ਸੰਧਾਂ ਦੇ ਅੰਦਰੋਂ ਜੋਸ਼ੀ ਮੰਡਲ ਪਾਸ ਕਰਨ ਦਾ ਚਾਹੁੰਦਾ। ਗੋਮਹੰਕਲਾ ਬਾਈ ਦਾ ਅਜੇ ਪਹਾੜੀ ਰਾਜ ਕੁਸੈਮ ਜਾਗਿਆ। ਸੂਰਜ ਚੜ੍ਹਦਾ। ਉਹਨਾਂ ਸਿਰ ਦਿਨ ਰੋਸ਼ਨੀ ਚੰਦਾ ਪਰ ਉਹਨਾਂ ਦੇ ਬਾਹਰ ਹਨੇਰ ਬੈੰਦਾ। ਮਲਮਖਾਨੀ ਵੀ ਐਸੀ ਗੱਲ ਹੁੰਦੀ ਨਾ ਕਰ। ਉਹਨਾਂ ਨੇ ਜੰਗੀ ਕੈਸੀ ਹਰਕਤ ਹੋ ਗਈ। ਖਿਆਲ ਲੱਗਦਾ ਜਦੋਂ ਭੀਮ ਜੰਮ ਦੇ ਰਾਜ ਨਗਾਰਾ ਖੜ ਗਿਆ ਔਰ ਸੀਧੀ ਲੱਗੀ ਸਪੋਰਟ ਦੇ ਨਾਲ ਖੜ ਗਿਆ। ਉਹਨਾਂ ਯਾ ਜੋ ਲੱਗੀ ਆ ਗੁਰੂ ਤੇ ਘਰ ਘਰ ਭੜ ਭੜ ਗਿਆ ਕਹਿਣ ਲਗਾ ਇੱਧਰ ਮੇਰੀ ਕੂਚੜਾ ਨਹੀਂ ਕਰ ਗਿਆ ਇਹ ਕੌਣ ਕੋਈ ਲੰਮਾ ਨਿਰੰਯਿਤ ਮੈਂ ਲੱਗ ਗਿਆ ਭਾਈ ਸਾਡੇ ਪਹਾੜੀ ਰਾਜੇ ਇੱਕ ਗੁਰੂ ਸਾਹਿਬ ਜਿਸਰ ਵਾਸਤੇ ਪ੍ਰੋਗਰਾਮ ਆਇਆ ਮੈਂ ਭਾਈ ਸਾਹਿਬ ਜੀ ਐਸੇ ਕਰਕੇ ਸਹੀ ਸੇ ਜੀ ਰਾਜ ਕਰਾਉਣ ਵੇ ਅੰਮ੍ਰਿਤੋ ਜਨ ਮਨਰਾਜ ਸਮੁਹਾਂਗਤ ਕਿਹਾ ਹੁੰਦਾ ਨਾ ਉਸ ਕੋਈ ਹੋ ਜਾਂਦਾ ਪਰ ਦੇਖੀ ਆਪਣੇ ਆਪ ਰੁਕੇ ਜਦੋਂ ਆਪਣਾ ਕੋਲ ਆਹ ਖਾਰੇ ਨੂੰ ਪੁੱਛਦਾ ਹੋਵੇ ਨਾ ਕੰਡਾਲਾਂ ਦੇ ਕੋਲ ਦਾ ਦੋਲ ਮਾਰਦਾ ਕਿਉਂਕਿ ਆਪਣਾ ਜੂ ਹੁੰਦਾ ਹੈ ਕੋਈ ਆਪਣਾ ਜੀ ਰੋਜ਼ ਨਵੇਂ ਖੂਨ ਗਾਹੀਆ ਪਰ ਅੱਜ ਪਰਵਾਰ ਵਿੱਚ ਕੱਲੀ ਕੱਲੀ ਸਮਾਂ ਮਿਲਦਾ ਤੁਮਰ ਦਾ ਇਸ ਦੇ ਬਾਈ ਰਾਜੇ ਪਹਾੜੀਆਂ ਰਾਜਿਆਂ ਨੇ ਆਖਿਆ ਕਹਤੋਂ ਹਾਥੀ ਗੁਰੂ ਨੂੰ ਭਾਣ ਲਾਗੇ ਇੱਕ ਚਾਦਰਵੰਡਾ ਸੀ ਉਹ ਕਹਿਣ ਲੱਗਾ ਮੈਂ ਤੁਹਾਨੂੰ ਤੀਕਾਰ ਦੱਸਣਾ ਉਹਨੇ ਇਹ ਤਰੀਕਾ ਦੱਸਿਆ ਕਿ ਹਾਥੀ ਨੂੰ ਮਰਸ਼ ਕਰਕੇ ਆਪ ਸ਼ਰਾਬ ਪੀ ਆ ਕੇ ਮੱਠੇ ਦੰਗੀਆਂ ਮਲ ਕੇ ਕਿਸੇ ਇਲਾਕਾ ਛੋੜ ਨੂੰ ਲਾ ਕੇ ਇਹ ਮera ਹਾਥੀ ਜਾਣ ਬਾਰੇ ਸੁਖਿਆ ਹੋਇਆ ਹਾਥੀ ਹੋ ਅੰਦਰ ਦਾ ਖਾਣਾ ਅੰਦਰ ਪਹਿਲਾਂ ਹੀ ਹੈ ਤੇ ਬੇਤਰੇਨ ਸ਼ਰਾਬ ਰਾਜੇ ਜੀ ਤੇ ਗੁਰੂ ਸਾਹਿਬ ਨੇ ਆਖਿਆ ਸਾੰਦਨੀ اے ਗੁਰੂ ਨੇ ਲਾ ਲਓ ਅਜੇ ਤੱਕ ਪਰਖਣ ਤੇ ਵੇ ਦੇਖਿਆ ਕਿ ਵਰਤੀਆਂ ਰੋ ਕੇ ਲਾ ਲਏ ਐ ਇਹਨੇ ਮੁਹਰੇ ਤੋਂ ਵੀ ਇੰਜ ਦੇਖਣੀ ਫੂਰ ਕਰਦੇ ਬਾਰੇ ਵਾਲੇ ਬੰਦੇ ਗੋੜਦਵਾਰ ਨੂੰ ਜੇ ਤਾਂ ਨਹੀਂ ਆਖਦੀ ਜਿੱਤ ਨਹੀਂ ਨੂੰ ਖੜਾ ਅਭੀ ਰਹਿਣਾ ਕਹਿੰਦੇ ਅਭੀ ਪ੍ਰਦਾਨ ਨਹੀਂ ਅਭੀ ਪ੍ਰਦਾਨ ਆ ਉਹ ਡੋਟਾ ਹੁਣੀ ਆ ਨਹੀਂ ਜੇਦਾ ਕੋਈ ਨਹੀਂ ਕਰਦੀ ਤੁਹਾਨੂੰ ਮਿਤਾ ਨਹੀਂ ਤੇ ਇਹ ਜਾਨ ਦਾ ਨਾਮ ਹੈ ਦਵੇ ਤੇ ਗਵਾਨਾਂ ਪੁੱਛਣ ਲੱਗੀ ਬੀਬੀ ਨੂੰ ਘਾਲਿਆਰੀ ਨੂੰ ਉਹਨੇ ਪੁਰਾਣਾ ਇਝਈ ਆ ਉਹਨੂੰ ਜਿਹੜਾ ਜਾਂ ਜਿਹੜਾ ਨਮਨ ਨਮ ਉਹ ਕਹਿੰਦੀ ਜੇ ਕੋ ਪ੍ਰੋਣਾ ਸਾਡੇ ਆਏ ਟੱਡ ਗੋਹਂਡੀਆਂ ਦਾ ਪ੍ਰੋਗ੍ਰਾਮ ਆਇਆ ਵੀ ਬਾਜੇ ਪਾਣ ਜਾਂਦਾ ਉਹ ਪ੍ਰੋਣਾ ਬਾਜੇ ਤੱਕੀ ਚੋਣੀ ਜੇ ਦੇ ਨੂੰ ਪ੍ਰੋਣਾ ਜਾਂਦਾ ਦਰਬਾਰ ਦੇ ਗੂ ਦੇ ਜਿਹੜਾ ਨਾ ਲੋਟੇ ਵੇਲੇ ਪਾਣ ਨਹੀਂ ਸਕਣੀ ਕਾਰੂ ਦਾ ਜਨਾ ਫੋਜਾਂ ਦੇ ਫਤਿਹ ਕੇ ਸਾਡੇ ਉਹ ਜਾਂਦਾ ਨਾਮ ਲੈਵੇ ਹੱਗ ਤੱਕ ਹੋਇਆ ਇੱਕ ਦਿਨ ਪ੍ਰੋਣਾ ਦੋ ਦਿਨ ਪ੍ਰੋਣਾ ਤੀਜੇ ਨੂੰ ਸਾਡੇ ਨੂੰ ਬੁਲਾਇਆ ਹੁੰਦਾ ਜਦੋਂ ਹੱਗ ਦਾ ਹੋ ਗਿਆ ਤਾਂ ਫਿੱਟ ਗਈ ਇਹ ਗੰਦੂ ਦੂਜੀ ਪੁੱਤਨੀ ਤੇ ਪਰੌਣਾ ਇਸਈਆ ਰੋਹਣੀ ਹੋਰ ਲੋਰੈਂਟ ਕੇ ਨਾਮ ਉੱਗੀ ਜਾਣਾ ਦੇ। ਇਹ ਨਾਂ ਜਾਣ ਦਾ ਕੋਈ ਗੁਰੂ ਨਹੀਂ। ਇਹਨੇ ਆਹ ਛੇੜ ਕੇ ਉਹ ਗੁਨਾ ਨਾਂ ਦਾ ਪੇਰੇਣਾ। ਤੇ ਪਰੌਣਾ ਦੀ ਜੁਬੇੜਾ ਜਿਹਾ ਕਹਿੰਦੇ ਸੀ ਕਿ ਨਾਂ ਨਾ ਦੇ ਇੰਦਾਂ ਗੋਨਾ ਤੱਕ ਕਦੀ ਭਾਈ ਮੈਂ ਤਾਂ ਬਾਂਦੇ ਚੱਲੀ ਐ। ਕਹਿੰਦੇ ਗੱਛਾ ਕਦੋਂ ਮੁੜੋਗੇ? ਅਸਲ ਕਿ दुआ नाग़ नूबे में दाग न ਕਿ ਜੇ ਇਹ ਗੀਤ ਬਾਦਨੀ ਉਹ ਕਦੀ ਤਰੱਕੀ ਨਹੀਂ ਕਰ ਸਕਦਾ ਤੇ ਕੱਲਾ ਹੁਣਾ ਨਹੀਂ ਜਸ ਜਹਾਨ ਅੰਦਰ ਤੇ ਕੱਲਾ ਰੁੱਖ ਵੀ ਸਜਣਾ ਕੋਈ ਜਾਂਦਾ ਕਿ ਜਿਹੜਾ ਲਕੀਆਂ ਹੁਸਪਤਾਲ ਭਾਵੇਂ ਲੱਗੇ ਹਵਾ ਕਿ ਰਾਮ ਸਾਥੇ ਬਹੋ ਜਾਂਦਾ ਚਾਰ ਝਾੜੀਆਂ ਲੰਘੇ ਹੋਰ ਕੱਡੀਆਂ ਵਿੱਚ ਲੈ ਚੱਕਰ ਤੇ ਲੰਘ ਆ ਰਿਹਾ ਜਾਂਦਾ ਪਰ ਕੱਲੇ ਦੀ ਵੀ ਕੋਈ ਜ਼ਿੰਦਗੀ ਏ ਜਿਹੜਾ ਆਪਦਾ ਘਰ ਮੇਰੇ ਹੋ ਜਾਂਦਾ ਫੱਟੇ ਵਾਕੇ ਹੋਏ ਹੱਡੀਆਂ ਫੱਤੀ ਕੈਨ ਦੇ ਹਾਰਾ ਮੁੰਡੀਆਂ ਦੇ ਮਿਲ ਕੇ ਪੰਜਾ ਕਰ ਜਦੋਂ ਇੱਕ ਫੋਟੋ ਬੰਦਾ ਉਹ ਨੈਣੀ ਫੁਪੁੜੁਣੀ ਫੱਤੀਆਂ ਨੇ ਇਸ ਤਰ੍ਹਾਂ ਕੇ ਮਾਰੇ ਨਿਆਕੇ ਜਿੰਦਰੇ ਹੋਗੇ ਸੁਣਨ ਦੇ ਰਾਹ ਕਰੋਗੇ ਸਹੂਲਤ ਜਿੱਤ ਵਾਲੇ ਨੇ ਜੇ ਉਹ ਨੂੰ ਅਕਾ ਫਿਰ ਉਹਨੂੰ ਟੋਰ ਵਾਰ ਕੇ ਫਿਰ ਕੋਈ ਗੱਲ ਨਹੀਂ ਜੇ ਉਧਰੋਂ ਖੜ ਕੇ ਆਵੇ ਜੇ ਉਧਰੋਂ ਫੱਤੀ ਆ ਰਹੇ ਆ ਦੇਖੋ ਸਾਡਾ ਗੁਰੂ ਕਰਦਾ ਹਾਕੀ ਦਾ ਮੁਕਾਬਲਾ ਕਰੂਗਾ ਅਸੀਂ ਇਹਦੀ ਜਿੱਤ ਜੜ ਕਰਦਾ ਤੇ અને જે સુંદર દ્રશ્ય નાટક એવો વિચાર છે Yeah.